ਦੋਸਤੋ, ਮੇਰੀ ਲਿਖੀ ਇੱਕ ਕਵਿਤਾ ਪੇਸ਼ ਕਰਨ ਲੱਗਿਆ ਹਾਂ। ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਮਾਨਵਤਾ ਹੀ ਮਾਨਵਤਾ ਤੇ ਕਹਿਰ ਢਾਹ ਰਹੀ ਹੈ, ਮਾਨਵਤਾ ਹੀ ਮਾਨਵਤਾ ਤੇ ਕਹਿਰ ਢਾਹ ਰਹੀ ਹੈ, ਹੋ ਰਿਹਾ ਹੈ ਕਤਲੇਆਮ, ਇਹ ਖਬਰ ਆ ਰਹੀ ਹੈ। ਯੂਕਰੇਨ ਤੇ ਰੂਸ ਦੋਵਾਂ ਵਿੱਚ ਹੋਈ ਬਹੁਤ ਲੜਾਈ, ਯੂਕਰੇਨ ਤੇ ਰੂਸ ਦੋਵਾਂ ਵਿੱਚ ਹੋਈ ਬਹੁਤ ਲੜਾਈ, ਇੱਕ ਦੂਜੇ ਨੂੰ ਮਾਰ ਰਹੇ ਨੇ, ਰੱਬਾ ਹਾਲ ਦੁਹਾਈ। ਲੈ ਕੇ ਟੈਂਕ ਤੇ ਤੋਪਾਂ ਇੱਕ ਦੂਜੇ ਤੇ ਆ ਗਏ ਚੜ੍ਹ ਕੇ, ਲੈ ਕੇ ਟੈਂਕ ਤੇ ਤੋਪਾਂ ਇੱਕ ਦੂਜੇ ਤੇ ਆ ਗਏ ਚੜ੍ਹ ਕੇ, ਪਿੱਛੇ ਹਟਣ ਤਿਆਰ ਨਹੀਂ, ਖੜ ਗਏ ਨੇ ਅੜ ਕੇ। ਹੱਲ ਨਹੀਂ ਕੋਈ ਲੜ ਕੇ ਹੋਣਾ, ਹੋਊ ਬਸ ਬਰਬਾਦੀ, ਹੱਲ ਨਹੀਂ ਕੋਈ ਲੜ ਕੇ ਹੋਣਾ, ਹੋਊ ਬਸ ਬਰਬਾਦੀ, ਬਾਰ-ਬਾਰ ਦੋਵਾਂ ਦੇਸਾਂ ਨੂੰ ਦੁਨੀਆ ਬੇਨਤੀ ਹੈ ਕਰਦੀ। ਘਰ ਹੋ ਰਹੇ ਨੇ ਢਹਿ ਢੇਰੀ, ਬੜਾ ਭਿਆਨਕ ਮੰਜ਼ਰ, ਘਰ ਹੋ ਰਹੇ ਨੇ ਢਹਿ ਢੇਰੀ, ਬੜਾ ਭਿਆਨਕ ਮੰਜ਼ਰ, ਕੀ ਕਸੂਰ ਉਹ ਲੋਕਾਂ ਦਾ ਜੋ ਵਸਦੇ ਨੇ ਦੇਸ਼ ਦੇ ਅੰਦਰ। ਸਹਿਮ ਗਏ ਬੱਚੇ ਬਜ਼ੁਰਗ, ਦੇਖੋ ਉਹਨਾਂ ਦੇ ਡਰ ਨੂੰ, ਸਹਿਮ ਗਏ ਨੇ ਬੱਚੇ ਬਜ਼ੁਰਗ, ਦੇਖੋ ਉਹਨਾਂ ਦੇ ਡਰ ਨੂੰ, Shayar Meet ਅਰਦਾਸਾਂ ਕਰਦਾ ਹੈ ਗੁਰੂ ਦੇ ਘਰ ਨੂੰ, Shayar Meet ਅਰਦਾਸਾਂ ਕਰਦਾ ਹੈ ਗੁਰੂ ਦੇ ਘਰ ਨੂੰ। ਹੌਸਲਾ ਅਫਜ਼ਾਈ ਲਈ ਲਾਈਕ, ਕਮੈਂਟ ਤੇ ਸ਼ੇਅਰ ਬਹੁਤ ਜ਼ਰੂਰ ਕਰਿਓ ਦੋਸਤੋ। ਤੁਹਾਡਾ ਬਹੁਤ ਬਹੁਤ।